ਅੱਜ ਅਸੀਂ ਪਹੁੰਚੇ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਕੋਠੇ ਝਾਹਿਆਂ ਵਾਲੀ, ਜਿਹੜਾ ਬਰਨਾਲਾ ਬਾਜਾਖਾਨਾ ਰੋਡ ਤੇ ਛੋਟਾ ਜਿਹਾ ਪਿੰਡ ਕਸਬਾ ਵੱਸਦਾ ਗਾ। ਸੰਤ ਬਾਬਾ ਹਰਨਾਮ ਦਾਸ ਜੀ ਜਿਹੜੇ ਝਾਹਿਆਂ ਵਾਲੇ ਵਾਲੇ ਅਗੇ ਡੇਰਾ ਤੁਹਾਨੂੰ ਦਿਖਾ ਰਹੇ ਆ। ਇੱਥੋਂ ਦੀ ਇੱਕ ਸਾਡੇ ਅਮਰ ਸਿੰਘ ਜੀ ਸਵਰਗੀ ਲੁਧਿਆਣੇ ਵਾਲੇ ਵੱਜਦੇ ਆ ਤੇ ਟੈਂਕੂ ਆ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਆਗੂ ਆ, ਉਹਨਾਂ ਦੀ ਜਿਹੜੀ ਭਤੀਜੀ ਹੈਗੀ ਉਹਨੇ ਆਹ ਟਿੱਬਿਆਂ ਦੀ ਧਰਤੀ ਵਿੱਚੋਂ ਪੜ੍ਹ ਕੇ ਕਨੇਡਾ ਵਿੱਚ ਭਰਤੀ ਹੋਈ ਹੈਗੀ। ਬਹੁਤ ਹੀ ਮਾਣ ਵਾਲੀ ਗੱਲ ਹੈਗੀ। ਅੱਜ ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਵਾਂਗੇ ਜਿਹੜੇ ਟਿੱਬਿਆਂ ਦੀ ਧਰਤੀ ਪਾੜ ਕੇ ਉਹ ਬੱਚੀ ਨੇ ਉਸ ਮਕਾਮ ਹਾਸਲ ਕੀਤਾਗਾ ਵਿਦੇਸ਼ਾਂ ਦੀ ਧਰਤੀ ਦੇ ਵਿੱਚ। ਅੱਜ ਉਹਦੇ ਭਰਤੀ ਹੋਣ ਨਾਲ ਜਿੱਥੇ ਉਹਦੇ ਪਿੰਡ ਹੈਗਾ ਇਹ ਕੋਠੇ ਝਾਹਿਆਂ ਵਾਲੀ ਸ਼ਹਿਰ ਭਦੌੜ ਅਤੇ ਉਹਦੇ ਨਾਨਕੇ ਪਿੰਡ ਆ, ਉਹਦਾ ਮਾਮੇ ਨਾਨੇ ਹੈਗੇ, ਉਹਨਾਂ ਵਿੱਚ ਪੂਰੀ ਖੁਸ਼ੀ ਦੀ ਲਹਿਰ। ਅੱਜ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਆਪਣੀ ਗੱਲਬਾਤ ਕਰਾਵਾਂਗੇ। ਸਤਿਕਾਰਯੋਗ ਸਵਰਗੀ ਅਮਰ ਸਿੰਘ ਜੀ ਦੇ ਘਰੇ ਅਸੀਂ ਪਹੁੰਚੇ ਆਂਗੇ, ਜਿਨ੍ਹਾਂ ਦੇ ਸੁਪੁੱਤਰ ਡਾਕਟਰ ਕੁਲਜੀਤ ਸਿੰਘ ਅਤੇ ਉਹਨਾਂ ਦੀ ਪਤਨੀ ਹੈ ਜਿਹੜੀ ਉਹ ਰਾਜਨਦੀਪ ਕੌਰ ਦੀ ਜਿਹੜੀ ਪੁੱਤਰੀ ਹੈਗੀ ਪ੍ਭਨੂਰ ਕੌਰ, ਜਿਹੜੀ ਕਨੇਡਾ ਦੇ ਵਿੱਚ ਭਰਤੀ ਹੋਈ ਆ, ਤੇ ਉਹਨਾਂ ਦੇ ਜਿਹੜੇ ਚਾਚਾ ਚਾਚੀ ਹੈਗੇ ਟੈਂਕੂ ਜੀ ਅਤੇ ਬੇਅੰਤ ਕੌਰ ਜੀ, ਅਸੀਂ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਰਹੇ ਹੈਗੇ। ਜਿਹੜੀ ਪ੍ਭਨੂਰ ਹੈਗੀ ਉਹ ਕਿਸ ਤਰ੍ਹਾਂ ਇੱਥੋਂ ਪੜ੍ਹਾਈ ਲਿਖਾਈ ਦਾ ਉਹਨੇ ਆਪਦਾ ਸ਼ੁਰੂ ਕੀਤਾ ਸੀਗਾ ਮਿਸ਼ਨ ਤੇ ਕਿਸ ਤਰ੍ਹਾਂ ਉਹ ਕਨੇਡਾ ਦੇ ਵਿੱਚ ਭਰਤੀ ਹੋਈ ਤੇ ਅੱਜ ਪਰਿਵਾਰ ਵਿੱਚ ਹੈ ਜਿਹੜੀ ਜਿੱਥੇ ਖੁਸ਼ੀ ਦੀ ਲਹਿਰ ਆ, ਉੱਥੇ ਹੀ ਇਹਨਾਂ ਦੇ ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰ ਅਤੇ ਹੋਰ ਹੈਗੇ ਉਹਨਾਂ ਵਿੱਚ ਵੀ ਪ੍ਭਨੂਰ ਦੇ ਭਰਤੀ ਹੋਣ ਦੀ ਖੁਸ਼ੀ ਦੀ ਲਹਿਰ ਆ ਜੀ। ਅਸੀਂ ਅੱਜ ਗੱਲ ਕਰਦੇ ਹਾਂ ਟੈਂਕੂ ਜੀ ਨਾਲ ਵੀ ਇਹਨਾਂ ਦੇ ਭਤੀਜੀ ਆ ਜਿਹੜੇ ਉਹ ਭਰਤੀ ਹੋਏ ਆ, ਵੀ ਇਹ ਕੀ ਕਹਿਣਾ ਚਾਹੁੰਦੇ ਆ ਟੈਂਕੂ ਜੀ।
ਹਾਂਜੀ, ਸਾਡੀ ਜਿਹੜੀ ਬੇਟੀ ਪੰਜਾਬ ਉੱਥੇ ਪੁਲਿਸ ਦੇ ਵਿੱਚ ਅਹਿਮ ਸਥਾਨ ਪ੍ਰਾਪਤ ਕੀਤਾ, ਉਸ ਲਈ ਸਾਰੇ ਸਾਰਾ ਤੁਹਾਡਾ ਧਾਲੀਵਾਲ ਸਾਹਿਬ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਏ ਹੋ ਇੱਥੇ। ਇਸ ਕੁੜੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਉਸ ਤੋਂ ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਇਹਦੀ ਮੰਮੀ ਦਾ ਜ਼ਿਆਦਾ ਰੋਲ ਆ ਰਜਨਦੀਪ ਕੌਰ ਦਾ, ਜਾਣੀ ਕਿ ਉਹ ਉਹ ਤਾਂ ਬਹੁਤ ਨਰਮ ਸੀਗੇ ਪਰ ਪੜ੍ਹਾਈ ਵਾਲੇ ਮਾਮਲੇ 'ਚ ਬਹੁਤ ਸਖਤ ਸੀਗੇ ਉਹ। ਇਸ ਕਰਕੇ ਉਹਨਾਂ ਨੇ ਬਹੁਤ ਮਿਹਨਤ ਨਾਲ ਕੁੜੀ ਨੂੰ ਪੜ੍ਹਾਇਆ ਅਤੇ ਜਿਹੜਾ ਡਾਕਟਰ ਕੁਲਜੀਤ ਆ ਮੇਰਾ ਭਰਾ ਸੀਗਾ ਜੀ, ਅਤੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਕੁੜੀ ਨੂੰ ਅੱਗੇ ਲੈ ਕੇ ਆਏ ਜੀ ਆਪਦੇ।
ਠੀਕ ਹੈ ਜੀ। ਜਿਹੜੀ ਪ੍ਭਨੂਰ ਆ ਗਈ ਜੀ, ਉਹ ਮਤਲਬ ਕਿ ਤੁਹਾਡੇ ਨਾਲ ਫੋਨ ਫਾਨ ਤੇ ਗੱਲਬਾਤ ਹੁਣ ਕਰਦੀ ਹੋਣੀ ਆ, ਭਰਤੀ ਹੋ ਕੇ ਤੁਹਾਨੂੰ ਕਿਹੋ ਜਿਹਾ ਖੁਸ਼ੀ ਮਹਿਸੂਸ ਹੁੰਦੀ ਹੈ ਜੀ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਜੀ, ਬਹੁਤ ਜ਼ਿਆਦਾ ਖੁਸ਼ ਆ ਜੀ ਉਹ ਵੀ, ਜਿਹੜੀ ਉਹਦੀ ਮਿਹਨਤ ਰੰਗ ਲੈ ਕੇ ਗਈ ਆ। ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ ਅਤੇ ਨੌਕਰੀ ਮਿਲਣੀ ਕੋਈ ਸੌਖੀ ਗੱਲ ਨਹੀਂ ਹੈਗੀ ਜੀ।
ਹਾਂਜੀ,
ਅਤੇ ਉਹਨੇ ਪੂਰਾ ਉੱਥੇ ਜਿਹੜਾ ਆਪਦਾ ਆਪਣਾ ਐਗਜ਼ਾਮ ਦਿੱਤਾ, ਉਹਦੇ ਵਿੱਚੋਂ ਕਲੀਅਰ ਹੋਈ। ਹਜੇ ਉਹਦੀ ਮਹਿਜ਼ ਇੱਕੀ ਸਾਲ ਦੀ ਉਮਰ ਹੈ ਅਤੇ ਉਹਦੇ ਵਿੱਚ ਹਿਸਾਬ ਲਾ ਲਓ ਉਹਨੇ ਬਹੁਤ ਜ਼ਿਆਦਾ ਜਲਦੀ ਫਿੱਟ ਹੋ ਗਈ ਜੀ ਉੱਧਰਲੇ ਮਾਹੌਲ 'ਚ।
ਦੇਖਦੇ ਹਾਂ ਆਪਾਂ, ਨਹੀਂ ਤਾਂ ਪਰਿਵਾਰ ਆ ਜਿਹੜੇ ਜ਼ਿਆਦਾਤਰ ਰੰਜਿਸ਼ ਰੱਖਦੇ ਹੁੰਦੇ ਆ ਵੀ ਹਾਂ ਕਿਸੇ ਦਾ ਬੱਚਾ ਕਿਉਂ ਕਿਸੇ ਮੁਕਾਮ ਹਾਸਲ ਕੀਤਾ, ਪਰ ਜਿਹੜਾ ਪ੍ਭਨੂਰ ਨੇ ਜਦੋਂ ਮੁਕਾਮ ਹਾਸਲ ਕੀਤਾ ਉਹਦੇ ਚਾਚਾ ਚਾਚੀ ਆ ਜਿਹੜੇ ਕਿ ਨਾ ਉਹਨਾਂ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਆ। ਉਹਦੀ ਚਾਚੀ ਜੀ ਨੇ ਵੀ ਆਪਾਂ ਗੱਲ ਕਰ ਕਰਾਂਗੇ ਵੀ ਤੁਹਾਡੀ ਉਹ ਧੀ ਹੈਗੀ, ਤੁਹਾਨੂੰ ਕੀ ਖੁਸ਼ੀ ਮਹਿਸੂਸ ਹੁੰਦੀ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੈਗੇ ਜੀ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਬੇਟੀ ਪ੍ਭਨੂਰ ਕੌਰ ਨੇ ਬਹੁਤ ਤਰੱਕੀ ਹਾਸਲ ਕੀਤੀ, ਪਰਮਾਤਮਾ ਅੱਗੇ ਵੀ ਉਹਨੂੰ ਤਰੱਕੀ ਬਖਸ਼ੇ।
ਬਹੁਤ ਹੀ ਖੁਸ਼ੀ ਵਾਲੀ ਗੱਲ ਆ। ਦੇਖੋ, ਚਾਚੀ ਜੀ ਨੇ ਕਿਹਾ ਕਿ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਸਾਡੀ ਬੱਚੀ ਆ ਪ੍ਭਨੂਰ, ਵੀ ਉਹ ਹੋਰ ਵੀ ਬੁਲੰਦੀਆਂ ਨੂੰ ਛੂਹਵੇ, ਕਿਉਂਕਿ ਜਿਹੜਾ ਪਰਿਵਾਰ ਆ, ਪਰਿਵਾਰ ਖੇਤੀ ਨਾਲ ਜੁੜਿਆ ਹੋਇਆ ਸੀਗਾ। ਪਰਿਵਾਰ ਨੂੰ ਆਸ ਵੀ ਨਹੀਂ ਸੀ ਕਿ ਸਾਡਾ ਜਿਹੜਾ ਪਰਿਵਾਰ ਆ ਕਨੇਡਾ ਦੇ ਵਿੱਚ ਧਮਾਲਾ ਪਾਊਗਾ, ਪਰ ਅੱਜ ਜਿਹੜੀ ਉਹ ਪ੍ਭਨੂਰ ਆ, ਇਹਨਾਂ ਦੇ ਪਰਿਵਾਰ ਨੇ ਜਿਹੜਾ ਮਤਲਬ ਕਿ ਵੀ ਉਹ ਬਾਕੀ ਪਿਛੋਕੜ ਆ, ਇਹਨਾਂ ਨੇ ਦੱਸਿਆ ਵੀ ਸਾਡੇ ਵੀ ਇੱਕ ਬੇਟਾ ਗਾ ਜਿਹੜਾ ਕੋਰਸ ਕਰ ਰਿਹਾ, ਫਿਲਹਾਲ ਉਹ ਕਿਸੇ ਕੰਮ ਧੰਦੇ ਤੇ ਲੱਗਿਆ ਹੋਇਆ। ਇਹਨਾਂ ਦੇ ਵਿੱਚ ਵੈਸਾਂਗੇ ਵੀ ਹਾਂ, ਸਾਡਾ ਬੇਟਾ ਵੀ ਪੜ੍ਹ ਲਿਖ ਕੇ ਕਨੇਡਾ ਦੀ ਧਰਤੀ ਤੇ ਖੁਸ਼ੀਆਂ ਮਾਣੇ। ਜੇਕਰ ਆਪਾਂ ਕਹਿੰਦੇ ਖੁਸ਼ੀ ਵੰਡਾਈਏ ਤਾਂ ਖੁਸ਼ੀ ਦੁੱਗਣੀ ਹੋ ਜਾਂਦੀ ਆ। ਜਿਸ ਤਰ੍ਹਾਂ ਇਹ ਬੱਚੀ ਹੈਗੀ ਪ੍ਭਨੂਰ, ਉਹਨੇ ਆਪਦੇ ਮਾਤਾ ਪਿਤਾ ਦਾ ਸੁਪਨਾ, ਚਾਚੇ ਚਾਚੀ ਦਾ ਸੁਪਨਾ, ਦਾਦੇ ਦਾਦੀ ਦਾ ਸੁਪਨਾ ਪੂਰਾ ਕੀਤਾ, ਕਿਉਂਕਿ ਦਾਦਾ ਜੀ ਸੀ ਜਿਹੜੇ ਉਹਦੇ ਬਹੁਤ ਹੀ ਸਤਿਕਾਰਯੋਗ ਸੀਗੇ ਸਾਡੇ, ਸਾਨੂੰ ਮਿਲਣਸਾਰ ਸੀਗੇ। ਉਹਨਾਂ ਨੇ ਆਪਦੇ ਪੋਤੇ ਪੋਤੀਆਂ ਨੂੰ, ਬੱਚਿਆਂ ਨੂੰ ਪਾਲਣ ਵਾਸਤੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈਗੀ। ਅਤੇ ਇਹ ਜਿਹੜਾ ਵੀਰ ਹੈਗਾ ਆਪਣੇ ਕੋਲੇ ਟਿੰਕੂ, ਇਹ ਕਿਸਾਨ ਜਥੇਬੰਦੀਆਂ ਦੇ ਵਿੱਚ ਇਹ ਐਡਾ ਤਕੜਾ ਸੰਘਰਸ਼ ਲੜਿਆ ਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਕਿ ਹਰ ਸੰਘਰਸ਼ ਵਿੱਚ ਇਹਨਾਂ ਨੇ ਯੋਗਦਾਨ ਪਾਇਆ ਗਾ, ਅਤੇ ਅੱਜ ਜਿਹੜੀਆਂ ਇਹਨਾਂ ਦੇ ਨੀਤਾਂ ਨੂੰ ਮੁਰਾਦਾਂ ਲੱਗੀਆਂ ਨੇ, ਉਹ ਫਲ ਲੱਗੇ ਹੈਗੇ। ਬਹੁਤ ਵਧੀਆ ਗੱਲ ਹੈਗੀ। ਅਤੇ ਤੁਸੀਂ ਹੁਣ ਮਤਲਬ ਕਿ ਲੋਕਾਂ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਟਿੰਕੂ ਜੀ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ, ਜਿਹੜੇ ਲੋਕ ਕੁੜੀਆਂ ਨੂੰ ਨਫ਼ਰਤ ਕਰਦੇ ਆ ਕਿ ਸਾਡੇ ਕੁੜੀ ਨਾ ਹੋਵੇ, ਜਾਂ ਅੱਜ ਕੱਲ੍ਹ ਅਬੋਰਸ਼ਨ ਕਰਾ ਰਿਹਾ, ਉਹ ਕਰਾ ਰਹੇ ਆ, ਪਰ ਨਹੀਂ ਜੀ, ਇਹਦੀ ਉਲਟ ਸੋਚ ਹੈ ਲੋਕਾਂ ਦੀ। ਜੇ ਆਪਾਂ ਕੁੜੀਆਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਸਗੋਂ ਮੁੰਡਿਆਂ ਨਾਲੋਂ ਵੱਧ ਕਦਰ ਕਰਦੀਆਂ ਨੇ ਜੀ। ਇਹ ਇਹ ਦੋਨੇ ਪਰਿਵਾਰ ਪਾਲ ਦਿੰਦੇ ਨੇ ਕੁੜੀਆਂ 'ਤੇ ਇੰਨੀ ਅਹਿਮੀਅਤ ਹੈ ਜੀ ਅੱਜ ਕੱਲ੍ਹ ਧੀਆਂ ਦੀ।
ਟਿੰਕੂ ਜੀ ਨੇ ਕਿਹਾ ਕਿ ਪੁੱਤਰ ਅਤੇ ਪੁੱਤਰੀ ਦੇ ਵਿੱਚ ਕੋਈ ਫਰਕ ਨਹੀਂਗਾ। ਤੁਸੀਂ ਦੇਖਿਆਗਾ ਕਿ ਅੱਜ ਵੀ ਖੁਸ਼ੀ ਮਹਿਸੂਸ ਕਰ ਰਹੇ ਆ। ਪਹਿਲਾਂ ਇਹ ਕਹਿੰਦੇ ਸੀ ਵੀ ਸਾਡੇ ਧੀ ਜੰਮ ਪਈ, ਪੱਥਰ ਹੋ ਗਿਆ, ਤੇ ਅੱਜ ਦੇਖੋ ਜੇਕਰ ਧੀ ਹੈਗੀ, ਇਹ ਪੜ੍ਹਦੀਆਂ ਲਿਖਦੀਆਂ ਨੇ, ਬੈਂਡ ਪ੍ਰਾਪਤ ਕਰਦੀਆਂ ਤੇ ਕਨੇਡਾ ਦੇ ਵਿੱਚ ਮਾਂ ਪਿਓ ਦਾ ਜਿਹੜਾ ਉਹ ਸਥਾਨ ਆ, ਉਹ ਇਹੋ ਜਿਹੇ ਮਾਂ ਪਿਓ ਵੀ ਅਨੇਕਾਂ ਨੇ ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ ਵੀ ਅਸੀਂ ਜਹਾਜ਼ ਨੂੰ ਟਾਕੀ ਨੂੰ ਹੱਥ ਪਾ ਲਾਂਗੇ, ਪਰ ਜਿਹੜੀਆਂ ਧੀਆਂ ਗੀਆਂ ਉਹਨਾਂ ਨੇ ਪੜ੍ਹ ਲਿਖ ਕੇ ਪਿੰਡਾਂ ਦੇ ਵਿੱਚ, ਧਰਤੀ ਤੇ ਪਿੰਡਾਂ ਦੀ ਦੇ ਵਿੱਚੋਂ ਆਪਦੇ ਮਾਂ ਪਿਓ ਨੂੰ ਕਨੇਡਾ ਦੇ ਸੁਪਨੇ ਦਿਖਾਏ, ਤੇ ਅੱਜ ਜਿਹੜੀ ਨੌਜਵਾਨ ਪੀੜ੍ਹੀ ਆ ਉਹ।
ਜੀ ਕਿ ਵੱਧ ਤੋਂ ਵੱਧ ਬੇਟੀਆਂ ਸਾਥ ਦੇਵੇ ਅਤੇ ਉਹ ਵੱਧ ਤੋਂ ਵੱਧ ਉੱਚੀ ਹੋਰ ਬੁਲੰਦੀ 'ਤੇ ਪ੍ਰਾਪਤ 'ਤੇ ਪਹੁੰਚੇ ਜੀ।
ਠੀਕ ਹੈ। ਕੀ ਕੰਮ ਕਾਰ ਕਰਦੇ ਆ ਤੁਹਾਡੇ ਭਰਾ ਜੀ ਇੱਥੇ ਕਨੇਡਾ ਦੇ ਵਿੱਚ?
ਉੱਥੇ ਹੀ ਉਹ ਆਪਣੇ ਰੈਸਟੋਰੈਂਟ ਵਿੱਚ ਉਹ ਜੀ ਆਪਣੇ ਸੁਪਰਵਾਈਜ਼ਰ ਹੈ ਜੀ ਉਹ।
ਠੀਕ ਹੈ ਜੀ। ਜਿਹੜਾ ਉਹਨਾਂ ਨੂੰ ਆਪਾਂ ਡਾਕਟਰ ਸਾਹਿਬ ਕਹਿੰਦੇ ਆਂਗੇ ਵੀ ਉਹ ਪਹਿਲਾਂ ਡਾਕਟਰੀ ਦਾ ਇੱਥੇ ਕਿੱਤਾ ਕਰਦੇ ਸੀਗੇ ਜੀ?
ਹਾਂਜੀ, ਪਹਿਲਾਂ ਭਗਤੇ ਭਾਈ ਕੇ ਡਾਕਟਰੀ ਦੇ ਕੋਰਸ ਕਰਦੇ ਸੀ ਜੀ ਉਹ, ਅਜੇ ਆਪਣੀ ਸ਼ੋ ਬੜਾ ਹਸਪਤਾਲ ਸੀਗਾ ਜੀ, ਅਮਰ ਹਸਪਤਾਲ ਜੀ ਉਹਨਾਂ ਦਾ।
ਠੀਕ ਹੈ, ਠੀਕ ਹੈ ਜੀ। ਅੱਛਾ, ਦੇਖੋ ਖੁਸ਼ੀ ਦੀ ਗੱਲ ਇਹ ਵੀ ਹੈਗੀ ਕਿ ਡਾਕਟਰ ਸਾਹਿਬ ਨੇ ਜਿਹੜਾ ਭਗਤੇ ਭਾਈ ਕੇ ਵਿਖੇ ਹਸਪੀਟਲ ਦਾ ਨਾਮ ਵੀ ਆਪਣੇ ਪਿਤਾ ਦੇ ਨਾਮ ਤੇ ਰੱਖਿਆ ਸੀਗਾ, ਆਮਰ ਹਸਪੀਟਲ। ਇਹ ਬਹੁਤ ਵੱਡੀਆਂ ਗੱਲਾਂ ਗੀਆਂ, ਆਪਦੇ ਮਾਂ ਪਿਓ ਨੂੰ ਮਤਲਬ ਕਿ ਵੀ ਜਿਉਂਦਾ ਰੱਖਣ ਵਾਲੀਆਂ ਗੱਲਾਂ ਗੀਆਂ। ਕਈ ਇਨਸਾਨ ਇਹੋ ਜਿਹੇ ਜਿਹੜੇ ਮਾਂ ਪਿਓ ਨੂੰ ਰੋਟੀ ਤੱਕ ਵੀ ਨਹੀਂ ਦੇ ਕੇ ਰਾਜੀ, ਪਰ ਡਾਕਟਰ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਆ, ਜਿਨ੍ਹਾਂ ਨੇ ਆਪਦੇ ਪਿਤਾ ਦਾ ਨਾਮ ਅਮਰ ਸਿੰਘ ਭਗਤੇ ਭਾਈ ਕਾ ਵਿੱਚ ਚਮਕਾਇਆ। ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਪੋਤਰੀ ਆ ਸਰਦਾਰ ਅਮਰ ਸਿੰਘ ਜੀ ਦੀ ਪ੍ਭਨੂਰ, ਉਹਨੇ ਕਨੇਡਾ ਦੇ ਵਿੱਚ ਨਾਮ ਚਮਕਾਇਆ। ਆਪਾਂ ਪ੍ਭਨੂਰ ਦੀ ਜਿਹੜੀ ਚਾਚੀ ਜੀ ਹੈ ਬੇਅੰਤ ਕੌਰ, ਉਹਨਾਂ ਬਾਰੇ ਵੀ ਲੜਕੀਆਂ ਦੇ ਸਤਿਕਾਰ ਸੰਬੰਧੀ ਗੱਲਬਾਤ ਕਰਾਂਗੇ ਵੀ ਉਹ ਲੜਕੀਆਂ ਸੰਬੰਧੀ ਕੀ ਕਹਿਣਾ ਚਾਹੁੰਦੇ ਨੇ।
ਅਸੀਂ ਧੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਧੀਆਂ ਅਤੇ ਬੇਟਿਆਂ ਵਿੱਚ ਫਰਕ ਨਾ ਕੀਤਾ ਜਾਵੇ। ਬੇਟਿਆਂ ਨਾਲੋਂ ਵੱਧ ਧੀਆਂ ਅੱਗੇ ਨਾਂ ਚਮਕਾਉਂਦੀਆਂ ਨੇ ਅਤੇ ਧੀਆਂ ਨੂੰ ਜੇ ਅਸੀਂ ਪੜ੍ਹਾਵਾਂਗੇ ਤਾਂ ਧੀਆਂ ਅੱਗੇ ਅਪ ਆਪਣਾ ਮਾਪਿਆਂ ਦਾ ਨਾਮ ਰੌਸ਼ਨ ਕਰਨਗੀਆਂ ਅਤੇ ਤਰੱਕੀਆਂ ਪ੍ਰਾਪਤ ਕਰਨਗੀਆਂ।